ਬਹੁਤ ਹੀ ਸਤਿਕਾਰਯੋਗ ਐਨ ਆਰ ਆਈ ਵੀਰ, ਦਾਨੀ ਵੀਰ, ਖੇਡ ਪ੍ਰੇਮੀ ਸਾਡੇ, ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰੀ senior secondary school boys Badhni Kalan ਵੱਲੋਂ, ਖੇਡ ਪ੍ਰੇਮੀਆਂ ਵੱਲੋਂ, ਦਾਨੀ ਵੀਰਾਂ ਵੱਲੋਂ ਸਾਰਿਆਂ ਨੂੰ ਵੀਰੇ ਇੱਕ ਬੇਨਤੀ ਆ ਵੀ ਆਪਣਾ ਜਿਹੜਾ ਬੱਧਨੀ ਕਲਾਂ ਦਾ ਸਕੂਲ ਆ, ਇਹਦਾ ਗਰਾਊਂਡ ਪੂਰਾ ਵਧੀਆ, ਪੂਰਾ ਵਧੀਆ ਇੰਨਾ ਕਾ ਵੀ ਅੱਜ ਤੋਂ ਜੇ ਕੁਛ ਪਿਛਲੇ ਸਮੇਂ ਦੇ ਵਿੱਚ ਚੱਲੀਏ ਜਾਈਏ ਆਪਾਂ, ਇੱਕ ਕੇ ਪੀ ਐਸ ਗਿੱਲ ਦੀ ਫੈਡਰੇਸ਼ਨ ਹੁੰਦੀ ਸੀ, ਹਾਕੀ ਫੈਡਰੇਸ਼ਨ ਬੋਲਦੇ ਸੀ। ਉਹ ਬੰਦੇ ਗਰਾਊਂਡ ਦੇਖਣ ਆਏ ਸੀ ਤੇ ਉਹਨਾਂ ਨੇ ਗਰਾਊਂਡ ਦੇਖ ਕੇ, ਮੈਂ ਉਸ ਵਕਤ ਇੱਥੇ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜੇ ਆਹ ਗਰਾਊਂਡ ਹੋਵੇ, ਇਹਦਾ ਘੱਟੋ ਘੱਟ ਅਸੀਂ ਕਿਰਾਇਆ ਇੱਕ ਦਿਨ ਦਾ ਪੰਜ ਹਜ਼ਾਰ ਰੁਪਈਆ ਲਈਏ, ਜਾਣੀ ਗਰਾਊਂਡ ਇੰਨਾ ਆਪਣਾ ਵਧੀਆ। ਤੇ ਇਹਦੇ ਨਾਲ ਕੀ ਆ, ਗਰਾਊਂਡ ਵਧੀਆ ਦੇ ਨਾਲ ਸਾਡੇ ਕੋਲੇ ਕੋਚ ਆ ਵਧੀਆ, ਬੱਚੇ ਵਧੀਆ ਵਾ, ਤੇ ਕੁਛ ਬੱਚੇ ਸਾਡੇ ਮਤਲਬ ਨੈਸ਼ਨਲ ਖੇਡ ਚੁੱਕੇ ਆ। ਬੱਚੀ ਆ ਸਾਡੀ ਜਿਵੇਂ ਆਹ ਆਰਤੀ ਖੜੀ ਆ ਉੱਧਰ ਗੁੜੀਆ, ਇਹ ਨੈਸ਼ਨਲ ਖੇਡ ਚੁੱਕੀ ਆ। ਤੇ ਇੱਕ ਸਾਡੀ ਕੁੜੀ ਖਾਲਸਾ ਵਾ, ਉਹ ਤਾਂ ਉੜੀਸਾ ਦੀ ਅਕੈਡਮੀ ਵੱਲੋਂ, ਉੜੀਸਾ ਸਰਕਾਰ ਵੱਲੋਂ ਪੱਕੇ ਤੌਰ ਤੇ ਅਡੋਪਟ ਕੀਤੀ ਹੋਈ ਆ। ਇਹ ਤੋਂ ਇਲਾਵਾ ਬੱਚੇ ਕੁਛ ਸਾਡੇ ਫੌਜ ਦੇ ਵਿੱਚ ਵੀ ਗਏ ਆ, ਕੁਛ ਚੰਗੀਆਂ ਚੰਗੀਆਂ ਪੋਸਟਾਂ ਦੇ ਉੱਤੇ ਆ। ਤੇ ਇਹਨਾਂ ਨੂੰ ਸਾਰੇ ਜਾਣੀ ਬੱਚਿਆਂ ਨੂੰ ਦੇਣ ਕੀ ਇਸ ਚੀਜ਼ ਦੀ ਆ? ਦੇਣ ਸਾਡੇ ਆ ਹਾਕੀ ਦੇ ਗਰਾਊਂਡ ਦੀ ਆ, ਜਿਹੜਾ ਇੰਨਾ ਇਹ ਸਵਾਰਿਆ ਹੋਇਆ। ਇਹ ਸਾਡੇ ਬੱਧਨੀ ਕਲਾਂ ਦੇ ਐਨ ਆਰ ਆਈ ਵੀਰਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਦਾਨੀ ਵੀਰਾਂ ਦਾ, ਖੇਡ ਪ੍ਰੇਮੀਆਂ ਦਾ, ਸਾਰਿਆਂ ਦਾ ਪਹਿਲਾਂ ਤਾਂ ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਉਹਨਾਂ ਦਾ, ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਗਰਾਊਂਡ ਭਰਤ ਪਵਾ ਕੇ ਪਿੰਡ ਵਾਸੀਆਂ ਨੇ ਗਰਮੀ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਹੁਣ ਆਪਾਂ ਨੂੰ ਅੱਗੇ ਜਾ ਕੇ ਪ੍ਰੋਬਲਮ ਕੁਛ ਆ ਰਹੀਆਂ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਇੱਥੇ ਘਾਹ ਕੱਟਦੇ ਹਾਂ, ਘਾਹ ਕੱਟਣ ਦੇ ਲਈ ਆ ਮੇਰੇ ਕੋਲੇ ਇੱਥੇ ਥ੍ਰੀ ਫੇਸ ਮਸ਼ੀਨ ਆ। ਉਹਦਾ ਸਭ ਤੋਂ ਵੱਡਾ ਨੁਕਸਾਨ ਕੀ ਆ ਵੀ ਜੇ ਰੱਬ ਨਾ ਕਰੇ ਕੋਈ ਤਾਰ ਤੂਰ ਲੀਕ ਹੋ ਗਈ, ਉਹਦਾ ਬਹੁਤ ਵੱਡੀ ਮਿਸਹੈਪਨਿੰਗ ਹੋ ਸਕਦੀ ਆ। ਅਗਲੀ ਗੱਲ ਇਹ ਆ ਵੀ ਉਹ ਘਾਹ ਕੱਟਣ ਨੂੰ ਦੋ ਤਿੰਨ ਦਿਨ ਲੱਗਦੇ ਆ, ਮਸ਼ੀਨ ਗਰਮ ਹੋ ਜਾਂਦੀ ਆ, ਉਹਨੂੰ ਖੜਾਉਣਾ ਪੈਂਦਾ, ਫਿਰ ਫਿਰ ਜਾ ਕੇ ਉਹਨੂੰ ਕੱਟਣਾ ਪੈਂਦਾ। ਇਹ ਤੋਂ ਬਾਅਦ 'ਚ ਕੀ ਹੈ, ਦੋ ਦਿਨ ਉਹ ਘਾਹ ਚੱਕਣ ਨੂੰ ਲੱਗਦੇ ਆ। ਇੰਨੀ ਸਾਡੇ ਕੋਲੇ ਆਮਦਨ ਨਹੀਂ ਵੀ ਆਪਾਂ ਕਿਸੇ ਤੋਂ ਘਾਹ ਵੀ ਚ ਕਹਿ ਲਈਏ ਵੀ ਹਾਂ ਭਾਈ ਤੂੰ ਮਾਲੀ ਆ, ਕੋਈ ਘਾਹ ਕੱਟ ਜਾਵੇ ਸਾਡਾ, ਇਹ ਤੋਂ ਬਾਅਦ 'ਚੋਂ ਆਪਦੇ ਆਪ ਹੀ ਚੱਕ ਲਏ, ਕਿਉਂਕਿ ਇਹ ਆਪਣੇ ਕੋਲੇ ਕੋਈ ਆਮਦਨ ਨਹੀਂ ਗੀ। ਆਪਣੇ ਕੋਲੇ ਜਿਹੜੇ ਬੱਚੇ ਆ, ਇਹ ਸਾਰੇ ਲੋੜਵੰਦ ਘਰਾਂ ਦੇ ਆ, ਪਰ ਬੱਚੇ ਜਿਵੇਂ ਕਹਿ ਦਈਏ ਪੂਰੇ ਅਸਤਰ ਆ, ਵਧੀਆ ਟੀਮਾਂ ਦੇ ਵਿੱਚ ਖੇਡਦੇ ਆ, ਖੇਡ ਵੀ ਚੁੱਕੇ ਆ ਕੁਛ ਕੁਛ। ਅੱਗੇ ਇਹਨਾਂ ਲਈ ਅਸੀਂ ਕਾਮਨਾ ਵੀ ਕਰਦੇ ਆ, ਅੱਗੇ ਤੋਂ ਬਾਅਦ ਇਹ ਖੇਡਣਗੇ। ਹੁਣ ਅਗਲੀ ਗੱਲ ਆ ਗਈ ਆਪਣੀ ਮਸ਼ੀਨ ਦੀ, ਵੀ ਮਸ਼ੀਨ ਇੱਕ ਇਸ ਤਰ੍ਹਾਂ ਦੀ ਆ ਰਹੀ ਆ ਵੀ ਉਹ ਘਾਹ ਇਕੱਠਾ ਵੀ ਆਪਦੇ ਆਪ ਹੀ ਕਰਦੀ ਆ ਉੱਪਰ ਬਹਿ ਕੇ, ਐਜ਼ ਇੱਕ ਟਰੈਕਟਰ ਦੀ। ਅਸੀਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਪਰ ਉਹ ਕੀ ਆ, ਹੁਣ ਉਹ ਇਕੱਲੇ ਦੇ ਕਿਸੇ ਦੇ ਵੱਸ ਦਾ ਰੋਗ ਨਹੀਂਗਾ। ਜੇ ਮੈਂ ਇੱਕ ਜਣੇ ਨੂੰ ਕਹਿ ਵੀ ਬਾਈ ਤੇਰੀ ਯਾਰ ਤੁਸੀਂ ਮਸ਼ੀਨ ਲੈ ਦਿਓ, ਨਹੀਂ, ਕਿਉਂਕਿ ਉਹ ਨੀਅਰ ਅਬਾਊਟ ਕੋਈ ਚਾਰ ਲੱਖ ਦੇ ਕਰੀਬ ਆਉਂਦੀ ਆ। ਅਗਰ ਆਪਾਂ ਨੂੰ ਉਹ ਚੀਜ਼ ਮਿਲ ਜਵੇ ਆਉਣ ਵਾਲੇ ਸਮੇਂ ਦੇ ਵਿੱਚ, ਇੱਧਰ ਇੱਕ ਫੁੱਟਬਾਲ ਦਾ ਗਰਾਊਂਡ ਆਪਣਾ, ਫੁੱਟਬਾਲ ਦੇ ਗਰਾਊਂਡ ਦੇ ਵਿੱਚ ਵੀ ਘਾਹ ਲਾਉਣਾ, ਇੱਧਰ ਵੀ ਇੱਕ ਦੋ ਹੋਰ ਦੇ ਵਿੱਚ ਵੀ ਘਾਹ ਲਾਉਣਾ। ਇਹਦੇ ਨਾਲ ਕੀ ਹੈ ਵੀ ਸਾਨੂੰ ਘਾਹ ਕੱਟਣਾ ਉਹ ਬਹੁਤ ਜ਼ਿਆਦਾ ਸੌਖਾ ਰਹੂਗਾ। ਉਹਦੇ ਨਾਲ ਕੀ ਹੈ, ਮਿਸ ਮਿਸ ਹੈਪਨਿੰਗ ਦਾ ਵੀ ਡਰ ਨਹੀਂ ਰਹੂਗਾ। ਹੁਣ ਮੈਂ ਜੇ ਗੱਲ ਕਰਾਂ ਮਸ਼ੀਨ ਦੀ, ਆਹ ਮੇਰੇ ਕੋਲੇ ਬੱਚਾ ਵੰਸ਼ ਆ ਵਿਚਾਰਾ, ਇਹ ਤੇ ਕੀ ਸੀਗਾ ਵੀ ਜਦੋਂ ਮਤਲਬ ਅਸੀਂ ਘਾਹ ਕੱਟਦੇ ਸੀਗੇ, ਇੱਕ ਰੋੜੀ ਇਸ ਬੱਚੇ ਦੇ ਅੱਖ ਦੇ ਵਿੱਚ ਵੱਜੀ ਤੇ ਅਸੀਂ ਫਰੀਦਕੋਟ, ਪੀਜੀਆਈ ਸਾਰੇ ਹਸਪਤਾਲਾਂ ਦੇ ਵਿੱਚ ਜਾ ਚੁੱਕੇ ਹਾਂ, ਪਰ ਇਹ ਬੱਚੇ ਦੀ ਅੱਖ ਦੀ ਰੋਸ਼ਨੀ ਚਲੀ ਗਈ, ਅੱਖ ਨਹੀਂ ਬਚਾ ਸਕੇ। ਸਾਨੂੰ ਇਸ ਗੱਲ ਦੀ ਮਤਲਬ ਖੇਦ ਵੀ ਆ, ਆਪਦੇ ਆਪ ਤੇ ਥੋੜ੍ਹੀ ਜਿਹੀ ਸ਼ਰਮ ਵੀ ਮਹਿਸੂਸ ਹੋ ਰਹੀ ਆ ਵੀ ਯਾਰ ਅਸੀਂ ਪਿੰਡ ਵਾਸੀ, ਪਿੰਡ ਵਾਸੀਆਂ ਨੇ ਬਹੁਤ ਮਦਦ ਕੀਤੀ, ਪੂਰੀ ਮਦਦ ਕੀਤੀ ਆ, ਪਰ ਇਸ ਬੱਚੇ ਦੀ ਅਸੀਂ ਰੋਸ਼ਨੀ ਵਾਪਸ ਨਹੀਂ ਲਿਆ ਸਕੇ। ਅਸੀਂ ਆਪ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ, ਥੋੜ੍ਹੇ ਤੋਂ ਥੋੜ੍ਹਾ, ਬਾਹਲੇ ਤੋਂ ਬਾਹਲਾ, ਜੇ ਥੋੜ੍ਹਾ ਥੋੜ੍ਹਾ ਪਾ ਲਈਏ ਆਪਾਂ ਸਾਰੇ ਜਣੇ ਤੇ ਇਹ ਮਸ਼ੀਨ ਆ ਜੂਗੀ। ਗੱਲ ਉਹੀ ਆ ਵੀ ਸਾਡੇ ਇੱਕ ਜਣੇ ਦੇ ਵੱਸ ਦਾ ਰੋਗ ਨਹੀਂਗਾ। ਆਪਾਂ ਜੇ ਮਸ਼ੀਨ ਲੈ ਆਈਏ, ਇਹਦੇ ਨਾਲ ਆਪਣੇ ਮਸਲੇ ਇਹ ਹੱਲ ਹੋ ਜਾਣਗੇ ਵੀ ਇੱਕ ਦਿਨ ਦੇ ਵਿੱਚ ਘਾਹ ਕੱਟਦਾ, ਘਾਹ ਸਾਰਾ ਉਹਨੇ ਆਪਦੇ ਆਪ 'ਚ ਸਮੇਟ ਲੈਣਾ, ਉਹਨੂੰ ਆਪਾਂ ਸਾਈਡ ਤੇ ਸਿੱਟਤਾ। ਇਹ ਤੋਂ ਬਾਅਦ 'ਚ ਕੀ ਆਪਾਂ ਗਰਾਊਂਡ ਹੋਰ ਵੀ ਦੂਜੇ ਵੀ ਵਧੀਆ ਬਣਾ ਸਕਦੇ ਹਾਂ। ਮੇਰਾ ਸਟਾਫ ਆ ਮੇਰੇ ਸਕੂਲ ਦਾ ਬਹੁਤ ਵਧੀਆ ਵਾ, ਸਾਰੇ ਇਸ ਗੱਲ ਨੂੰ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ। ਸਰਦਾਰ ਇੰਦਰਪਾਲ ਸਿੰਘ ਜੀ ਆ, ਅਸੀਂ ਮੈਂ ਇਹ ਗੱਲ ਕਹਿੰਦਾ ਵੀ ਚਲੋ ਪਿੰਡ ਦੇ ਅਸੀਂ ਤਾਂ ਸ਼ਾਮ ਨੂੰ ਆ ਜਾਂਦੇ ਆ, ਇਹ ਬਾਈ ਯਾਰ ਇੱਥੋਂ ਮਤਲਬ ਪਹਿਲਾਂ ਘਰੇ ਚਲੇ ਜਾਂਦੇ ਆ ਦੋ ਵਜੇ ਜਾ ਕੇ, ਫਿਰ ਫਿਰ ਆ ਜਾਂਦੇ ਸਾਡੇ ਕੋਲੇ ਚਾਰ ਕੁ ਵਜੇ ਨੂੰ। ਇਹ ਸੱਤ ਸੱਤ ਅੱਠ ਅੱਠ ਵਜੇ ਘਰੇ ਜਾਂਦੇ ਆ। ਆਪਾਂ ਨੂੰ ਇੰਨਾ ਵਧੀਆ ਸਟਾਫ ਮਿਲਿਆ ਤੇ ਆਪਾਂ ਕੁਛ ਨਾ ਕੁਛ ਜਾਣੀ ਲੈ ਡਿੱਗੀਏ। ਮੇਰੀ ਐਨ ਆਰ ਆਈ ਵੀਰਾਂ ਨੂੰ, ਦਾਨੀ ਵੀਰਾਂ ਨੂੰ, ਖੇਡ ਪ੍ਰੇਮੀਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਸਿਆਸੀ ਵੀਰ ਵੀ ਇਹ ਜਿਹੜੇ ਮੇਰੇ ਸਿਆਸਤ ਵਾਲੇ ਬੰਦੇ, ਉਹਨਾਂ ਕੋਲੇ ਵੀ ਬਹੁਤ ਪ੍ਰਮਾਤਮਾ ਦੀ ਕਿਰਪਾ ਹਰ ਇੱਕ ਬੰਦੇ ਕੋਲੇ, ਤੇ ਹੱਥ ਜੋੜ ਕੇ ਸਾਡੇ ਸਟਾਫ ਵੱਲੋਂ, ਇਹਨਾਂ ਛੋਟੇ ਛੋਟੇ ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਬੇਨਤੀ ਹੈ ਵੀ ਸਾਨੂੰ ਇੱਕ ਜੇ ਮਸ਼ੀਨ ਆਪਾਂ ਲੈ ਲਈਏ, ਉਹਦੇ ਨਾਲ ਆਪਣੇ ਕਈ ਮਸਲੇ ਹੱਲ ਹੋ ਜਾਣਗੇ, ਸਮੇਂ ਦੀ ਬਚਤ ਆ। ਤੇ ਇਹ ਤੋਂ ਇਲਾਵਾ ਇੱਕ ਹਾਕੀ ਦਾ ਵਿੰਗ ਮਿਲ ਚੁੱਕਿਆ ਆਪਾਂ ਨੂੰ, ਜਿਹਦੇ ਵਿੱਚ ਕੀ ਆ ਦਸ ਖਿਡਾਰੀ ਆ ਪੰਜਾਬ ਸਰਕਾਰ ਵੱਲੋਂ। ਦਸ ਖਿਡਾਰੀਆਂ ਨੂੰ ਹਰ ਰੋਜ਼ ਦਾ ਸੌ ਰੁਪਈਆ ਉਹਨਾਂ ਵੱਲੋਂ ਰਿਫਰੈਸ਼ਮੈਂਟ ਦਿੱਤੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਹਨੂੰ ਇੱਕ ਖੇਡ ਹੱਬ ਬਣਾ ਲਾਂਗੇ, ਕਿਉਂਕਿ ਆਪਣੇ ਕੋਲੇ ਸਭ ਤੋਂ ਵੱਧ ਗਰਾਊਂਡ ਬੱਧਨੀ ਕਲਾਂ ਕੋਲੇ ਆ। ਜੇ ਜਾਣੀ ਆਪਣਾ ਪਿੰਡ ਦਾ ਪੂਰਾ ਸਹਿਯੋਗ ਮਿਲ ਗਿਆ ਤੇ ਆਪਾਂ ਇੱਥੇ ਇੱਕ ਵਧੀਆ ਫੁੱਟਬਾਲ ਵਾਲੇ ਅਲੱਗ ਖੇਡਣਗੇ, ਹਾਕੀ ਵਾਲੇ ਅਲੱਗ, table tennis, kho kho, sports wing ਪੂਰਾ ਬਣ ਜੂ ਆਪਣਾ ਇੱਕ। ਤੇ ਮੇਰੀ ਫੇਰ ਇੱਕ ਬੇਨਤੀ ਆ ਲਾਸਟ ਦੇ ਉੱਤੇ ਵੀ ਆਪਾਂ ਇਹਨਾਂ ਦਾ ਮਸ਼ੀਨ ਵਾਸਤੇ ਕੁਛ ਨਾ ਕੁਛ ਜ਼ਰੂਰ ਕਰੀਏ, ਕਿਉਂਕਿ ਇਦੋਂ ਪਹਿਲਾਂ ਦੇਖੋ ਇੱਕ ਵਾਟਰ ਕੂਲਰ ਦੀ ਲੋੜ ਸੀ। ਚਲੋ ਦੋਨੇ ਦਾਨੀ ਵੀਰਾਂ ਨੇ ਸਾਨੂੰ ਨਾ ਕਿਹਾ ਵੀ ਸਾਡਾ ਨਾਂ ਨਾ ਲਿਓ। ਪਹਿਲਾਂ ਤਾਂ ਚਾਰਾਂ ਸਕੂਲਾਂ ਦੇ ਵਿੱਚ ਹੀ ਇੱਕ ਇੱਕ ਵਾਟਰ ਕੂਲਰ ਲਵਾਇਆ ਹੋਇਆ ਦਾਨੀ ਵੀਰ ਨੇ। ਫਿਰ ਇੱਥੇ ਸ਼ਾਮ ਨੂੰ ਘੱਟੋ ਘੱਟ ਇੱਥੇ ਡੇਢ ਦੋ ਸੌ ਖਿਡਾਰੀ ਹੁੰਦਾ, ਉਹਨਾਂ ਲਈ ਵੀ ਸਾਨੂੰ ਮਤਲਬ ਵਾਟਰ ਕੂਲਰ ਚਾਹੀਦਾ ਸੀ। ਉਹ ਦੋ ਵੀਰਾਂ ਨੇ, ਇੱਕ ਕਹਿੰਦਾ ਵਾਟਰ ਕੂਲਰ ਚੱਕੋ, ਇੱਕ ਕਹਿੰਦਾ ਯਾਰ ਮੇਰੇ ਕੋਲ ਦੂਜਾ ਤੁਸੀਂ ਆ ਜਿਹੜੀ ਤੁਹਾਡੀ ਰਿਪੇਅਰ ਆਉਂਦੀ ਉਹ ਚੱਕ ਲਓ ਤੇ ਨਾਲ ਮੇਰੇ ਕੋਲੋਂ ਫਿਲਟਰ ਚੱਕ ਲਓ, ਪਰ ਕਹਿੰਦੇ ਸਾਡਾ ਨਾਂ ਨਾ ਲਿਓ। ਮੈਂ ਹੁਣ ਵੀ ਇਹੀ ਬੇਨਤੀ ਕਰਦਾ ਵੀ ਦੇਖੋ ਸਾਰਿਆਂ ਦਾ ਥੋੜ੍ਹੇ ਥੋੜ੍ਹੇ ਕਰਕੇ ਜੇ ਸਾਡੇ ਲਈ ਮਸ਼ੀਨ ਆ ਜਾਵੇ ਤੇ ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਾਂਗੇ ਤੇ ਸਾਰੀ ਉਮਰ ਅਸੀਂ ਸਮੂਹ ਸਟਾਫ, ਖੇਡ ਪ੍ਰੇਮੀ ਸਾਰੇ ਅਸੀਂ ਤੁਹਾਡੇ ਰਿਣੀ ਰਵਾਂਗੇ। ਆਹ ਮੁੰਡਾ ਸਾਡਾ ਲਵਪ੍ਰੀਤ ਆ, ਮੈਨੂੰ ਨਹੀਂ ਲੱਗਦਾ ਵੀ ਇੰਨਾ ਕੋਈ ਇਸ ਬੱਚੇ ਜਿੰਨਾ ਕਿ ਇਹ ਸਾਨੂੰ ਸਮਰਪਿਤ ਆ ਨਹੀਂ ਹੋ ਸਕਦਾ, ਕਿਉਂਕਿ ਇਹਨੂੰ ਅਸੀਂ ਕੋਈ ਪੈਸਾ ਵੀ ਨਹੀਂ ਬਾਹਲਾ ਦਿੰਦੇ, ਕੋਈ ਕੁਛ ਵੀ ਨਹੀਂ ਦਿੰਦੇ।
ਤੇ ਇਹ ਹਰ ਵਕਤ ਚੌਵੀ ਘੰਟੇ ਬੱਚਿਆਂ ਨੂੰ ਮਿਹਨਤ ਕਰਾਉਂਦਾ। ਸਵੇਰੇ ਸੱਦ ਲਈਏ ਤਾਂ ਵੀ ਆ ਜਾਂਦਾ, ਸ਼ਾਮ ਨੂੰ ਸੱਦ ਲਈਏ ਤਾਂ ਵੀ ਆ ਜਾਂਦਾ। ਜਾਣੀ ਸਾਡੇ ਸਾਰੇ ਖੇਡ ਪ੍ਰੇਮੀ ਆਰ ਭਜਨ ਭਾਗਾ ਬਾਈ ਆ, ਰਿਟਾਇਰ ਵੀ ਹੋ ਗਿਆ ਬਿਜਲੀ ਬੋਰਡ ਦੇ ਵਿੱਚੋਂ, ਪਰ ਫਿਰ ਵੀ ਇਹ ਸਾਡਾ ਸਹਿਯੋਗ ਕਰਦਾ। ਮਾਸਟਰ ਧਰਮਿੰਦਰ ਸਿੰਘ ਜੀ ਲੈਕਚਰਾਰ ਜੀ ਆ ਸਾਡੇ, ਇਹ ਯਾਰ ਫਿਰ ਵੀ ਸਾਡਾ ਸਹਿਯੋਗ ਕਰ ਰਹੇ ਆ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਯਾਰ ਫਿਰ ਵੀ ਸਾਡਾ ਸਹਿਯੋਗ ਕਰ ਰਹੇ ਆ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਕੱਲੇ ਦੇ ਵੱਸ ਦਾ ਰੋਗ ਨਹੀਂ, ਠੀਕ ਹੈ ਨਾ? ਸਾਰੇ ਹੀ ਜੇ ਆਪਾਂ ਕੁਛ ਨਾ ਕੁਛ ਕਰ ਲਈਏ। ਉਹਦੇ ਲਈ ਕੀ ਆ, ਉਹਦੇ ਲਈ ਮੈਂ ਹੁਣੇ ਹੀ ਮਤਲਬ ਮੈਨੂੰ ਦੱਸਿਆ ਸੀ, ਕਿੰਨਾ ਦੱਸਿਆ?
ਹਾਂ, ਹੈਪੀ ਬਰਥਡੇ।
ਹਾਂਜੀ, ਨਹੀਂ ਕਿੰਨਾ?
ਦਸ ਹਜ਼ਾਰ ਰੁਪਇਆ।
ਹਾਂਜੀ, ਆਪਣੇ ਮੇਰੇ ਕੋਲੇ ਸੰਧਿਉੜਾ ਸਾਹਿਬ ਖੜੇ ਆ, ਸੌ ਸੌ ਡਾਲਰ ਤਾਂ ਇਹਨਾਂ ਦੇ ਬੱਚੇ ਦੇਣਗੇ ਤੇ ਦਸ ਹਜ਼ਾਰ ਰੁਪਈਆ ਇਹਨਾਂ ਵੱਲੋਂ ਆ, ਠੀਕ ਹੈ।
ਤੇ ਸੌ ਸੌ ਡਾਲਰ ਇਹਨਾਂ ਦੇ ਬੱਚੇ ਦੇ।
ਇਹ ਸਾਡੀ ਪਹਿਲੀ ਸ਼ੁਰੂਆਤ ਆ। ਇਹ ਤੋਂ ਬਾਅਦ ਚ ਸਾਡੇ ਇੰਦਰਪਾਲ ਸਿੰਘ ਢਿੱਲੋਂ ਜੀ ਖੜੇ ਆ, ਇਹਨਾਂ ਨੇ ਵੀ ਕਹਿਤਾ ਵੀ ਦਸ ਹਜ਼ਾਰ ਰੁਪਈਆ ਉਸ ਮਸ਼ੀਨ ਦੇ ਵਿੱਚ ਮੈਂ ਪਾਉਂਗਾ, ਮੇਰਾ ਬੱਚਾ ਵੀ ਬਾਹਰ ਆ, ਸੌ ਡਾਲਰ ਮੈਂ ਉਹ ਤੋਂ ਵੀ ਪਵਾਉਂਗਾ, ਠੀਕ ਹੈ ਨਾ? ਸੋ ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਸਾਡੀ ਮਦਦ ਕੀਤੀ ਜਾਵੇ ਤੇ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ ਬਈ ਜਿਹੜਾ ਤੁਹਾਡਾ ਪੈਸਾ ਹੋਊ ਉਹ ਕਿਤੇ ਵਿਅਰਥ ਨਹੀਂ ਜਾਊਗਾ, ਸਹੀ ਢੰਗ ਨਾਲ ਲੱਗਿਆ ਹੋਊਗਾ। ਉਹ ਸਾਡੀ ਸਮੂਹ ਸਟਾਫ ਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਦੀ ਗਰੰਟੀ ਆ। ਅਸੀਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦੇ ਆ ਵੀ ਜੋ ਵੀ ਤੁਹਾਡਾ ਪੈਸਾ ਹੋਊ ਉਹ ਪੂਰਾ ਉਸ ਦਾ ਖਿਆਲ ਰੱਖਿਆ ਜਾਊ ਔਰ ਉਹ ਸਹੀ ਥਾਂ ਦੇ ਉੱਤੇ ਖਰਚ ਕੀਤਾ ਜਾਊ। ਤੇ ਤੁਹਾਡੇ ਅੱਗੇ ਬੇਨਤੀ ਆ ਵੀ ਇਸ ਕਾਰਜ ਨੂੰ ਆਪਾਂ ਜਲਦੀ ਤੋਂ ਜਲਦੀ ਕਰ ਲਈਏ। ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰ ਦਾਂਗੇ ਖੇਡਦਿਆਂ ਦੀਆਂ, ਉਹ ਮਸ਼ੀਨ ਦੀਆਂ। ਤਕਰੀਬਨ ਚਾਰ ਲੱਖ ਰੁਪਈਆ ਆਪਣਾ ਖਰਚ ਆਉਣਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।